ਬਟਾਲਾ ਦੇ ਵਿੱਚ ਹਲੇ ਪਿਛਲੇ ਦਿਨੀ ਹੀ ਗੋਲੀ ਚੱਲੀ ਸੀ ਬਾਜ਼ਾਰ ਦੇ ਵਿੱਚ ਸ਼ਰੇਆਮ, ਤੇ ਹੁਣ ਇੱਕ ਵਾਰ ਫਿਰ ਤੋਂ ਮੱਲੀ ਮਾਰਕੀਟ ਦੇ ਵਿੱਚ ਗੋਲੀ ਚੱਲਣ ਦੀ ਵਾਰਦਾਤ ਹੁੰਦੀ ਹੈ। ਹਾਲਾਂਕਿ ਇਹ ਘਟਨਾ ਕਿਸ ਵਜ੍ਹਾ ਨਾਲ ਵਾਪਰੀ, ਕਿਸ ਨੇ ਗੋਲੀ ਚਲਾਈ, ਇਹ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਬਟਾਲਾ ਦੀ ਮੱਲੀ ਮਾਰਕੀਟ 'ਚ ਇੱਕ ਬੁਟੀਕ ਦੀ ਦੁਕਾਨ ਤੇ ਗੋਲੀ ਚੱਲਣ ਦੀ ਇਹ ਵਾਰਦਾਤ ਸਾਹਮਣੇ ਆਉਂਦੀ ਹੈ, ਜਿੱਥੇ ਕਿ ਗੱਲਬਾਤ ਦੌਰਾਨ ਬੁਟੀਕ ਦੇ ਮਾਲਕ ਨੇ ਦੱਸਿਆ ਕਿ ਉਸ ਦੀ ਦੁਕਾਨ ਤੇ ਕੰਮ ਕਰਨ ਵਾਲੀ ਲੜਕੀ ਨੇ ਉਸ ਨੂੰ ਜਾਣਕਾਰੀ ਦਿੱਤੀ ਕਿ ਬਾਹਰੋਂ ਕੋਈ ਲੜਾਈ ਹੋਈ ਹੈ ਤੇ ਗੋਲੀ ਉਹਨਾਂ ਦੀ ਦੁਕਾਨ ਦੇ ਦਰਵਾਜ਼ੇ ਦੇ ਸ਼ੀਸ਼ੇ 'ਚ ਜਾ ਲੱਗੀ ਹੈ। ਦੂਸਰੇ ਪਾਸੇ ਮੁਹੱਲਾ ਨਿਵਾਸੀਆਂ ਨੇ ਵੀ ਕਿਹਾ ਕਿ ਇੱਕ ਸ਼ਖਸ ਤੇ ਗੋਲੀ ਲੱਗੀ ਹੈ, ਉਹ ਕੌਣ ਸੀ, ਕਿੱਥੇ ਉਹ ਆਇਆ ਸੀ, ਕੋਈ ਨਹੀਂ ਜਾਣਦਾ। ਫਿਲਹਾਲ ਜਦੋਂ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਮਿਲਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਆਸ-ਪਾਸ ਦੇ ਏਰੀਆ ਦੀ ਵੀ ਜਾਂਚ ਪੜਤਾਲ ਚੱਲ ਰਹੀ ਹੈ, ਸੀਸੀਟੀਵੀ ਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਕਿਸੇ ਨੂੰ ਗੋਲੀ ਲੱਗੀ ਹੈ, ਨਹੀਂ ਲੱਗੀ, ਕਿਸਨੇ ਚਲਾਈ, ਇਹ ਹਾਲੇ ਤੱਕ ਪਤਾ ਨਹੀਂ ਲੱਗਾ। ਦੱਸਦੇ ਕਿ ਬਟਾਲਾ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਮਾਰਕੀਟ ਦੇ ਵਿੱਚ ਗੋਲੀ ਚੱਲਦੀ ਹੈ, ਜਿੱਥੇ ਕਿ ਮੋਬਾਈਲ ਫੋਨਾਂ ਦੀ ਦੁਕਾਨ ਚਲਾਉਣ ਵਾਲੇ ਇੱਕ ਨੌਜਵਾਨ ਦੇ ਗੋਲੀ ਲੱਗਦੀ ਹੈ, ਜਿਸ ਦੇ ਚੱਲਦਿਆਂ ਉਸ ਨੌਜਵਾਨ ਦੀ ਮੌਤ ਹੋ ਗਈ। ਹਾਲਾਂਕਿ ਪ੍ਰਦਰਸ਼ਨ ਹੋਇਆ ਸ਼ਹਿਰ ਦੇ ਵਿੱਚ, ਜਿੱਥੇ ਕਿ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਗਏ, ਪਰ ਇਸ ਦੌਰਾਨ ਪੁਲਿਸ ਦੇ ਵੱਲੋਂ ਸੁਰੱਖਿਆ ਦਾ ਭਰੋਸਾ ਦਿੱਤਾ ਗਿਆ ਸੀ ਤੇ ਇਹ ਵੀ ਕਿਹਾ ਗਿਆ ਸੀ ਕਿ ਹੁਣ ਸ਼ਹਿਰ ਦੇ ਵਿੱਚ ਅਜਿਹੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੇਗੀ। ਪਰ ਹਲੇ 10 ਦਿਨ ਨਹੀਂ ਬੀਤੇ ਉਸ ਘਟਨਾ ਨੂੰ ਕਿ ਹੁਣ ਮੁੜ ਤੋਂ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਮੱਲੀ ਮਾਰਕੀਟ ਦੇ ਵਿੱਚ ਸਰੇਆਮ ਬਾਜ਼ਾਰ 'ਚ ਗੋਲੀ ਚੱਲਦੀ ਹੈ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਆਰੋਪੀ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ ਦੱਸਦੀ ਕਿ ਹਾਲੇ ਤੱਕ ਇਸ ਘਟਨਾ ਦੀ ਸਪਸ਼ਟੀਕਰਨ ਨਹੀਂ ਹੋਇਆ ਕਿ ਕਿਸ ਨੇ ਇਹ ਗੋਲੀ ਚਲਾਈ ਹੈ, ਕਿਸੇ ਨੂੰ ਲੱਗੀ ਹੈ ਜਾਂ ਫਿਰ ਨਹੀਂ ਲੱਗੀ ਤੇ ਇਸ ਪਿੱਛੇ ਕਿਸ ਦਾ ਹੱਥ ਹੈ, ਕਿਉਂਕਿ ਹਾਲੇ ਤੱਕ ਕਿਸੇ ਦੇ ਵੱਲੋਂ ਜ਼ਿੰਮੇਵਾਰੀ ਵੀ ਨਹੀਂ ਲਈ ਗਈ ਹੈ। ਪਰ ਉਧਰ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਤੇ ਲੋਕ ਸਹਿਮੇ ਹੋਏ ਨੇ।
ਕੀ ਹੋਇਆ ਜੀ?
ਅਜੇ ਤੇ ਸਾਨੂੰ ਟੈਲੀਫੋਨ ਹੀ ਕੀਤਾ ਕਿ ਪਬਲਿਕ ਦੇ ਬੰਦੇ ਨੇ ਕਿ ਇੱਥੇ ਗੋਲੀ ਚੱਲੀ ਹੈ। ਅਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਤਰ੍ਹਾਂ ਕਾਰਵਾਈ ਕਰਾਂਗੇ।
ਕੋਈ ਪਤਾ ਲੱਗਾ ਕੋਈ ਜ਼ਖਮੀ ਵੀ ਹੋਇਆ ਕਾਊਂਟਰ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ ਆਈ।
ਕੋਈ ਨੁਕਸਾਨ?
ਅਜੇ ਕੋਈ ਕਲੀਅਰ ਹੀ ਨਹੀਂ ਜੀ, ਅਜੇ ਤੇ ਸਿਰਫ ਪਬਲਿਕ ਨੂੰ ਪਤਾ ਲੱਗਾ ਵੀ ਇੱਥੇ ਗੋਲੀ ਹਾਂ, ਗੋਲੀ ਚੱਲੀ ਦਾ ਪਤਾ ਨਹੀਂ ਇਹ
ਗੋਲੀ ਚੱਲੀ ਕਲੀਅਰ? ਕਿੰਨੇ ਰੌਂਦ ਪੱਕੀ ਹੈ? ਹੋਰ ਕਿੰਨੀ ਮਿਲੇ?
ਕੁਛ ਵੀ ਨਹੀਂ ਮਿਲਿਆ ਜੀ ਮੌਕੇ ਤੇ।
ਲੈ ਲਈ।
ਨਹੀਂ ਨਹੀਂ।
ਡੀਵੀਆਰ ਲਿਆ ਸਰ ਆਪਨੇ? ਡੀਵੀਆਰ ਲਿਆ ਸਰ? ਗਲਤ ਡੀਵੀਆਰ ਦੀ।
ਇੱਕ ਮਿੰਟ ਖਲੋ ਜਾਓ, ਇੱਕ ਮਿੰਟ ਖਲੋ ਜਾਓ, ਕੋਈ ਗੱਲ ਨਹੀਂ।
ਆਪ ਇਹ ਨਹੀਂ ਕਹਿੰਦੇ ਡੀਵੀਆਰ।
ਅੱਛਾ, ਕੀ ਲੱਗਦਾ ਕਿ ਅਗਲੀ ਕਾਰਵਾਈ ਕੀ ਹੋਏਗੀ? ਔਰ ਪੰਜਾਬ ਬਟਾਲਾ ਦੇ ਵਿੱਚ ਲਗਾਤਾਰ ਆ ਦੇਖ ਰਹੇ ਗੋਲੀਬਾਰੀ ਦੇ ਨਾਲ ਕਿਤੇ ਨਾ ਕਿਤੇ ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ ਹੈ। ਦੀਵਾਲੀ ਸਿਰ ਤੇ ਹੈ, ਜੇ ਤੇ ਗੋਲੀ ਚੱਲੀ ਆ, ਕੁਝ ਹੋਰ ਚੱਲ ਗਿਆ ਤੇ ਫਿਰ?
ਦੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ ਤੇ ਮੁਤਾਬਕ ਕਾਰਵਾਈ ਕਰਾਂਗੇ। ਕੋਈ ਗੱਲ ਨਹੀਂ, ਦੋਸ਼ੀ ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ।
ਪੁਲਿਸ ਅਲਰਟ ਹੈ?
ਬਿਲਕੁਲ ਅਲਰਟ ਹੈ ਜੀ ਪੁਲਿਸ।
ਫਿਰ ਵੀ ਇੰਨਾ ਕਾਂਡ ਹੋ ਰਿਹਾ?
ਦੇਖੋ ਜੀ, ਹੁਣ ਅਜੇ ਮੌਕੇ ਤੇ ਆਏ ਹਾਂ।
ਜੇ ਤੁਸੀਂ ਅਲਰਟ ਹੋ ਤੇ ਇਹ ਹਾਲ ਹੈ, ਜੇ ਅਲਰਟ ਨਾ ਹੋਵੋ ਤਾਂ ਕੀ ਹੋਏਗਾ?
ਜੀ, ਮੈਂ ਸ਼ੰਮੀ ਹਾਂ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਹਾਂ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਦੀ। ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਇੱਦਾਂ ਚੱਲੀ ਕਿ ਉਹ ਇੱਕ ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਸਾਹਮਣੇ।
ਕੀ ਹੋਇਆ ਕੀ, ਕਿਉਂ ਚੱਲੀ?
ਪਤਾ ਨਹੀਂ ਕਿਉਂ ਨਹੀਂ, ਹੁਣ ਤੇ ਪੁਲਿਸ ਵਾਲੇ ਦੱਸਣਗੇ। ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ ਡੀਵੀਆਰ ਸਰ ਐਸਐਚਓ ਸਾਹਿਬ ਲੈ ਚੱਲੇ ਆ ਤੇ ਜੋ ਵੀ ਟੈਕਨੀਕਲ।
ਕੀ ਲੱਗਾ, ਕੀ ਹੋਇਆ, ਕਿ ਲੜਾਈ ਹੋਈ?
ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ। ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ 'ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ।
ਇਹ ਤਾਂ ਕੀ ਹੋਇਆ ਕੀ?
ਭਾਜੀ, ਮੈਨੂੰ ਇਹ ਗੁੜੀਆ ਨੇ ਮੇਰੀ ਜੋ ਸਟਾਫ ਲੱਗਾ ਇੱਥੇ, ਉਹਨੇ ਫੋਨ ਕੀਤਾ ਤੇ ਬਾਹਰ ਲੜਾਈ ਹੋਣ ਡਈ ਆ ਤੇ ਸ਼ੀਸ਼ੇ ਨੂੰ ਟੁੱਟ ਕੇ ਤਰੇੜ ਆ ਗਈ ਆ ਤੇ ਮਾਨ ਕੇ ਦੇਖਿਆ ਤੇ ਗੋਲੀ ਦਾ ਨਿਸ਼ਾਨ ਸੀ ਇਹ।
ਤੇ ਕਿਹਦੀ ਲੜਾਈ ਹੋਈ?
ਪਤਾ ਨਹੀਂ, ਇਹ ਨਹੀਂ ਪਤਾ ਮੈਨੂੰ। ਸਾਡੇ ਮੈਂ ਜਦੋਂ ਆਇਆ ਉਦੋਂ ਨਿਕਲ ਗਏ ਸਾਰੇ ਜਣੇ ਇੱਥੋਂ।
ਹਾਂ, ਕਿੰਨੀਆਂ ਗੋਲੀਆਂ ਚੱਲੀਆਂ?
ਇਹ ਨਹੀਂ ਜੋ ਪਤਾ ਹੈਗਾ।
ਕੋਈ ਨੁਕਸਾਨ ਹੋਇਆ ਹੋਰ?
ਨੁਕਸਾਨ ਬਸ ਸ਼ੀਸ਼ੇ ਦਾ ਹੀ ਹੈ ਜ਼ਿਆਦਾ, ਹੋਰ ਕੱਖ ਨਹੀਂ ਹੈਗਾ।